ਗੁੜ ਨਾਲੋਂ ਮਿੱਠੀ ਖੰਡ ਤੇ ਖੰਡ ਨਾਲੋਂ ਮਿੱਠੀ ਮੁਹੱਬਤ ਜਿਹਨੇ ਚੱਖੀ ਹੀ ਨਹੀਂ, ਉਹਨੂੰ ਕੀ ਪਤਾ। ਪਾਣੀ ਨਾਲੋਂ ਪਤਲਾ ਕੱਚ ਤੇ ਕੱਚ ਨਾਲੋਂ ਪਤਲਾ ਦਿਲ ਜਿਹਦਾ ਟੁੱਟਿਆ ਹੀ ਨਹੀਂ, ਉਹਨੂੰ ਕੀ ਪਤਾ। ਦਿਲ ਨਾਲੋਂ ਡੂੰਘੇ ਦਰਿਆ ਤੇ ਦਰਿਆ ਨਾਲੋਂ ਡੂੰਘੇ ਸਮੁੰਦਰ ਜਿਹੜਾ ਡੁੱਬਿਆ ਹੀ ਨਹੀਂ, ਉਹਨੂੰ ਕੀ ਪਤਾ।
ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅੱਜ ਤੁਹਾਡੇ ਨਾਲ ਬਣਾਵਾਂਗੇ ਆਪਾਂ ਨਾਰੀਅਲ ਦੀ ਬਰਫੀ, ਜੋ ਕਿ ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਤੇ ਬਹੁਤ ਹੀ ਹੈਲਦੀ ਹੁੰਦੀ ਆ ਅੱਜ ਕੱਲ੍ਹ ਬੱਚਿਆਂ ਲਈ। ਲਓ ਜੀ, ਆਪਾਂ ਇੱਕ ਕਟੋਰੀ ਬਰਾਦਾ ਲਿਆ ਨਾਰੀਅਲ ਦਾ, ਜੋ ਕਿ ਬਹੁਤ ਆਸਾਨੀ ਨਾਲ ਮਿਲ ਜਾਂਦਾ ਮਾਰਕੀਟ ਦੇ ਵਿੱਚ। ਇੱਕ ਕਟੋਰੀ ਆਪਾਂ ਲਈ ਆ ਦੁੱਧ ਦੀ। ਤੇ ਤੁਸੀਂ ਸਾਰੀਆਂ ਚੀਜ਼ਾਂ ਦੇਖੀ ਜਾਇਓ ਤੇ ਨੋਟਸ ਕਰੀ ਜਾਇਓ, ਤੇ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੀ ਜੀ ਆਪਣੀ ਨਾਰੀਅਲ ਦੀ ਬਰਫੀ। ਲਓ ਜੀ, ਕੁਛ ਆਪਾਂ ਕਿਸ਼ਮਿਸ਼ ਵਗੈਰਾ ਲਈ ਆ, ਥੋੜ੍ਹੇ ਜਿਹੇ ਡਰਾਈ ਫਰੂਟ, ਤੁਸੀਂ ਜਿਵੇਂ ਵੀ ਤੁਹਾਨੂੰ ਲਾਈਕ ਕਰਦੇ ਹੋ, ਤੁਸੀਂ ਆਪਦੇ ਚੁਆਇਸ ਦੇ ਮੁਤਾਬਕ ਪਾ ਸਕਦੇ ਹੋ, ਠੀਕ ਹੈ ਨਾ। ਥੋੜ੍ਹੀ ਜਿਹੀ ਆਪਾਂ ਨੇ ਦਲੀ ਹੋਈ ਇਲਾਇਚੀ ਲਈ ਆ ਤੇ ਥੋੜ੍ਹੀ ਜਿਹੀ ਆਪਾਂ ਨੇ ਆਹ ਦੇਖੋ ਜੀ, ਤੇ ਥੋੜ੍ਹੇ ਜਿਹੇ ਪੰਪਕਿਨ ਸੀਡ ਲਏ ਆ, ਜੋ ਕਿ ਕੱਦੂ ਦੇ ਬੀਜ ਹੁੰਦੇ ਆ, ਬਹੁਤ ਹੀ ਹੈਲਦੀ ਹੁੰਦੇ ਆ। ਲਓ ਜੀ, ਫਿਰ ਆਪਾਂ ਨੇ ਇੱਕ ਕੜਾਹੀ ਲਈ, ਉਸ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਇਆ ਤੇ ਉਹਨੂੰ ਆਪਾਂ ਜਦ ਤੱਕ ਫਰਾਈ ਕਰਦੇ ਹਾਂ ਥੋੜ੍ਹਾ ਜਿਹਾ, ਜਦ ਤੱਕ ਮੈਲਟ ਨਹੀਂ ਹੁੰਦਾ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਆਪਾਂ ਮਿਲਦੇ ਹਾਂ ਤੁਹਾਨੂੰ ਬਰਫੀ ਦੇ ਨਾਲ। ਹਾਂਜੀ ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ, ਆਪਾਂ ਨੇ ਦੇਸੀ ਘੀ ਪਾਇਆ ਸੀ, ਹੁਣ ਥੋੜ੍ਹਾ ਥੋੜ੍ਹਾ ਮੈਲਟ ਹੋਣ ਲੱਗ ਗਿਆ ਤੇ ਆਪਾਂ ਨਾਲ ਦੀ ਨਾਲ ਇਹਨੂੰ ਹਿਲਾਉਂਦੇ ਜਾਵਾਂਗੇ। ਜਿਵੇਂ ਜਿਵੇਂ ਮੈਲਟ ਹੁੰਦਾ ਜਾਊਗਾ, ਤਿਵੇਂ ਤਿਵੇਂ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸੀ ਜਾਵਾਂਗੇ। ਲਓ ਦੋਸਤੋ, ਇਹ ਆਪਣਾ ਦੇਸੀ ਘੀ ਮੈਲਟ ਹੋ ਚੁੱਕਿਆ ਹੈ ਆਪਣੀ ਕੜਾਹੀ ਦੇ ਵਿੱਚ ਤੇ ਹੁਣ ਆਪਾਂ ਅਗਲੇ ਇਨਗਰੀਡੀਐਂਟ ਇਹਦੇ ਵਿੱਚ ਆਪਾਂ ਐਡ ਕਰਾਂਗੇ। ਆਹ ਲਓ ਜੀ, ਸਭ ਤੋਂ ਪਹਿਲਾਂ ਆਪਾਂ ਨੇ ਇਹਦੇ ਵਿੱਚ ਜੋ ਆਪਾਂ ਤੁਹਾਨੂੰ ਦੱਸਿਆ ਸੀ ਨਾ ਨਾਰੀਅਲ ਦਾ ਬਰਾਦਾ, ਉਹ ਆਪਾਂ ਐਡ ਕਰਤਾ ਇਹਦੇ ਵਿੱਚ। ਹੁਣ ਨਾਲ ਦੀ ਨਾਲ ਆਪਾਂ ਇਹਨੂੰ ਮਿਕਸ ਵੈਲ ਕਰ ਲਾਂਗੇ ਅੱਛੀ ਤਰ੍ਹਾਂ। ਲਓ ਜੀ, ਆਪਾਂ ਅੱਛੀ ਤਰ੍ਹਾਂ ਹੁਣ ਇਹਨੂੰ ਮਿਕਸ ਵੈਲ ਕਰਨ ਲੱਗੇ ਹਾਂ। ਨਾਲ ਕਿਸੇ ਵੀ ਤੁਸੀਂ ਆਪਦਾ ਲੈ ਕੇ ਜੋ ਵੀ ਕੜਛੀ ਵਗੈਰਾ ਲੈਣੀ ਆ, ਤੁਸੀਂ ਇਹਨੂੰ ਅੱਛੀ ਤਰ੍ਹਾਂ ਮਿਕਸ ਵੈਲ ਕਰ ਲੈਣਾ, ਨਾਲ ਦੀ ਨਾਲ ਹਿਲਾਉਂਦੇ ਰਹਿਣਾ ਕਿ ਇਹ ਥੱਲੇ ਨਾ ਲੱਗੇ। ਆਹ ਲਓ ਜੀ, ਅੱਛੀ ਤਰ੍ਹਾਂ ਮਿਕਸ ਵੈਲ ਹੋ ਗਿਆ ਤੇ ਹੁਣ ਆਪਾਂ ਕੀ ਕਰਾਂਗੇ, ਇਸ ਦੇ ਵਿੱਚ ਥੋੜ੍ਹਾ ਜਿਹਾ ਜੋ ਆਪਾਂ ਇੱਕ ਕਟੋਰੀ ਦੁੱਧ ਲਈ ਸੀ, ਉਹ ਵਿੱਚ ਐਡ ਕਰ ਦਾਂਗੇ। ਹੁਣ ਫਿਰ ਤੋਂ ਆਪਾਂ ਇਹਨੂੰ ਅੱਛੀ ਤਰ੍ਹਾਂ ਮਿਕਸ ਵੈਲ ਕਰ ਦਾਂਗੇ।
ਹਾਂ ਲਓ ਜੀ, ਅਸੀਂ ਅੱਛੀ ਤਰ੍ਹਾਂ ਇਹਨੂੰ ਮਿਕਸ ਵੈਲ ਕਰਤਾ। ਇਹਦੇ ਵਿੱਚ ਤੁਸੀਂ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਆਪਦੇ ਸਟੋਵ ਦੀ ਤੁਸੀਂ ਗੈਸ ਦੀ ਮੀਡੀਅਮ ਫਲੇਮ ਰੱਖਣੀ ਆ, ਨਾ ਕਿ ਥੱਲੇ ਲੱਗੇ। ਨਾਲ ਦੀ ਨਾਲ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ। ਲਓ ਜੀ, ਅੱਛੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਗਿਆ ਜੋ ਆਪਾਂ ਇੱਕ ਕਟੋਰੀ ਦੁੱਧ ਦੀ ਪਾਈ ਸੀ ਤੇ ਬਹੁਤ ਵਧੀਆ ਦੇਖੋ ਬਣਨਾ ਤਿਆਰ ਹੋ ਗਿਆ ਏ। ਬਸ ਕੁਛ ਹੀ ਪਲਾਂ ਦੇ ਵਿੱਚ ਹੁਣ ਆਪਣੀ ਇਹ ਨਾਰੀਅਲ ਦੀ ਬਰਫੀ ਬਣ ਕੇ ਤਿਆਰ ਹੋ ਜੂਗੀ, ਜੋ ਕਿ ਖਾਣ ਵਿੱਚ ਤੁਹਾਨੂੰ ਦੱਸਿਆ ਸੀ ਬਹੁਤ ਹੀ ਟੇਸਟੀ ਤੇ ਹੈਲਦੀ ਹੁੰਦੀ ਆ। ਖਾਸ ਕਰਕੇ ਬੱਚਿਆਂ ਦੇ ਬਜ਼ੁਰਗਾਂ ਲਈ ਬਹੁਤ ਵਧੀਆ ਮੰਨੀ ਗਈ ਆ। ਤੁਸੀਂ ਇਹਨਾਂ ਨੂੰ ਜ਼ਰੂਰ ਦਿਓ। ਬਾਹਰਲੀਆਂ ਚੀਜ਼ਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਅਨਹਾਈਜੀਨਿਕ ਆਉਂਦੀਆਂ ਨੇ, ਤੇ ਘਰ ਦੇ ਵਿੱਚ ਹੀ ਕੋਸ਼ਿਸ਼ ਕਰਿਆ ਕਰੋ, ਟਰਾਈ ਕਰਿਆ ਕਰੋ ਕਿ ਘਰ ਦੇ ਵਿੱਚ ਹੀ ਬਣਾਇਆ ਕਰੋ। ਲਓ ਜੀ, ਬਹੁਤ ਵਧੀਆ ਦੇਖੋ ਤੁਹਾਡੇ ਸਾਹਮਣੇ ਬਹੁਤ ਸੋਹਣੀਆਂ ਖੁਸ਼ਬੂ ਆ ਰਹੀਆਂ, ਜੋ ਕਿ ਮੈਂ ਤੁਹਾਨੂੰ ਬਿਆਨ ਕਰ ਸਕਦਾ। ਠੀਕ ਹੈ ਨਾ, ਮਾਊਥ ਵਾਟਰਿੰਗ ਹੋ ਰਹੀ ਆ ਹੁਣ ਤੋਂ ਹੀ। ਬਹੁਤ ਸੋਹਣਾ ਦੇਖੋ, ਅੱਛੀ ਤਰ੍ਹਾਂ ਤੁਸੀਂ ਇਹਨੂੰ ਨਾ ਅੱਛੀ ਤਰ੍ਹਾਂ ਪਕਾ ਲੈਣਾ। ਨਾਲ ਦੀ ਨਾਲ ਕੜਛੀ ਫੇਰੀ ਜਾਣੀ ਆ, ਫੇਰੀ ਜਾਣੀ ਆ, ਜਦ ਤੱਕ ਥੋੜ੍ਹਾ ਜਿਹਾ ਇਹਦਾ ਲਾਈਟ ਜਿਹਾ ਬਰਾਊਨ ਜਿਹਾ ਕਲਰ ਤੱਕ ਨਹੀਂ ਹੁੰਦਾ। ਇੱਦਾਂ ਹੀ ਤੁਸੀਂ ਕੜਛੀ ਆਪਦੀ ਹਿਲਾਉਂਦੀ ਰਹਿਣੇ ਆ। ਦੇਖੋ ਆਲਮੋਸਟ ਬਣ ਕੇ ਹੁਣ ਇਹ ਰੈਡੀ ਹੋਣ ਵਾਲੀ ਆ। ਕੁਛ ਹੀ ਪਲਾਂ ਦੇ ਵਿੱਚ ਹੁਣ ਤੁਹਾਡੇ ਅਸੀਂ ਰੂਬਰੂ ਕਰਾਂਗੇ ਇਹਨੂੰ। ਦੇਖੋ ਜੀ, ਬਸ ਇਹਨੂੰ ਤੁਸੀਂ ਥੋੜ੍ਹਾ ਜਿਹਾ ਪਲਟਾ ਇੱਦਾਂ ਮਾਰਦਾ ਰਹਿਣਾ ਤਾਂ ਕਿ ਥੱਲੇ ਵੀ ਨਾ ਲੱਗੇ। ਤੇ ਹਾਂਜੀ, ਜਦੋਂ ਇਹਨੂੰ ਕੜਾਹੀ ਥੋੜ੍ਹਾ ਜਿਹਾ ਛੱਡਣਾ ਸ਼ੁਰੂ ਕਰ ਦੇਵੇ ਨਾ ਤੇ ਚਿਪਕਣਾ ਘੱਟ ਲੱਗ ਜਾਵੇ, ਤੇ ਉਹ ਬਸ ਸਮਝ ਲਓ ਵੀ ਰੈਡੀ ਆ ਆਲਮੋਸਟ। ਹੁਣ ਬਸ ਇਹ ਬਣ ਕੇ ਰੈਡੀ ਹੋਣ ਵਾਲੀ ਆ। ਬਸ ਤੁਸੀਂ ਵਿਊਵਰ ਜੋ ਫਸਟ ਟਾਈਮ ਮੇਰੀ ਵੀਡੀਓ ਦੇਖ ਰਹੇ ਨੇ, ਮੇਰੇ ਸਬਸਕ੍ਰਾਈਬਰ ਚੈਨਲ ਮੇਰੇ ਨੂੰ ਜ਼ਰੂਰ ਕਰਨ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਜਾਂ ਕਿ ਤਾਂ ਕਿ ਤੁਹਾਡੇ ਲਈ ਆਉਣ ਵਾਲੀਆਂ ਵੀਡੀਓ ਅਸੀਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਤੁਸੀਂ ਬਹੁਤ ਪਿਆਰ ਦੇ ਰਹੇ ਹੋ ਵੀਡੀਓਸ ਨੂੰ, ਇਸ ਲਈ ਤੁਹਾਡਾ ਬਹੁਤ ਬਹੁਤ thank you. ਲਓ ਜੀ, ਹੁਣ ਆਪਣੀ ਇਹ ਅੱਛੀ ਤਰ੍ਹਾਂ ਦੇਖੋ ਹੋ ਚੁੱਕੀ ਆ ਬਰਾਊਨ, ਤੇ ਹੁਣ ਆਪਾਂ ਇਹਦੇ ਵਿੱਚ ਕੁਛ ਵੀ ਜੋ ਤੁਹਾਨੂੰ ਲਾਈਕ ਕਰਦੇ ਹੋ ਤੁਸੀਂ, ਡਰਾਈ ਫਰੂਟ, ਬਦਾਮ, ਕਾਜੂ, ਪੰਪਕਿਨ ਸੀਡ, ਜੋ ਵੀ ਤੁਹਾਨੂੰ ਅੱਛਾ ਲੱਗਦਾ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ, ਐਜ਼ your choice. ਬਾਕੀ ਤੁਹਾਡੀ ਮਰਜ਼ੀ ਹੈ ਜਿਵੇਂ ਤੁਹਾਨੂੰ ਠੀਕ ਲੱਗੇ। ਲਓ ਜੀ, ਹੁਣ ਆਪਣਾ ਲਾਸਟ ਤੁਹਾਨੂੰ ਦੱਸਿਆ ਸੀ ਨਾ, ਕੁਛ ਹੀ ਟਾਈਮ ਦੇ ਵਿੱਚ ਬਣ ਕੇ 5-7 ਮਿੰਟ ਦੇ ਵਿੱਚ ਹੀ ਤਿਆਰ ਹੋ ਜਾਂਦੀ ਆ। ਆਹ ਲਓ ਜੀ, ਆਪਣੀ ਬਣ ਕੇ ਤਿਆਰ ਹੋ ਚੁੱਕੀ ਆ। ਲਓ ਜੀ, ਹੁਣ ਮੈਜਿਕ ਦੇਖੋ ਜੀ। ਆਪਾਂ ਹੁਣ ਇਹਦੇ ਵਿੱਚ ਇੱਕ ਬਾਊਲ ਲਿਆ ਕੱਚ ਦਾ, ਉਹਦੇ ਵਿੱਚ ਆਪਾਂ ਪਾ ਚੁੱਕੇ ਹਾਂ ਜੀ।
ਲਓ ਜੀ, ਹੁਣ ਆਪਾਂ ਕੁਛ ਟਾਈਮ ਲਈ ਇਹਨੂੰ ਛੱਡਾਂਗੇ ਤੇ ਤਾਂ ਕਿ ਇਹ ਜੰਮ ਚੁੱਕੇ। ਫਿਰ ਉਸ ਤੋਂ ਬਾਅਦ ਆਪਾਂ ਛੋਟੇ ਛੋਟੇ ਪੀਸ ਜਿਵੇਂ ਕਿ ਤੁਸੀਂ ਲਾਈਕ ਕਰਦੇ ਹੋ ਉਹ ਆਪਾਂ ਬਣਾ ਸਕੀਏ। ਆਹ ਲਓ ਜੀ, ਜੋ ਆਪਾਂ ਡਰਾਈ ਫਰੂਟ ਵਗੈਰਾ ਲਏ ਸੀ, ਤੁਸੀਂ ਇੱਥੇ ਕਰ ਸਕਦੇ ਹੋ, ਠੀਕ ਹੈ ਨਾ। ਹਾਂਜੀ, ਤੁਸੀਂ ਇਹਦੇ 'ਤੇ ਛਿੜਕ ਸਕਦੇ ਹੋ ਜਿਵੇਂ ਵੀ ਤੁਹਾਨੂੰ ਠੀਕ ਲੱਗੇ। ਹਾਂਜੀ। ਲਓ ਜੀ, ਆਪਾਂ ਨੇ ਜੋ ਵੀ ਆਪਣੇ ਕੋਲ ਡਰਾਈ ਫਰੂਟ ਸੀ, ਆਪਾਂ ਨੇ ਪੰਪਕਿਨ ਸੀਡ ਵਗੈਰਾ ਆਪਾਂ ਲਾਈਕ ਕਰਦੇ ਹਾਂ ਜ਼ਿਆਦਾ, ਉਹ ਆਪਾਂ ਇਹਦੇ 'ਤੇ ਸਪ੍ਰਿੰਕਲ ਕਰ ਚੁੱਕੇ ਹਾਂ। ਅਤੇ ਚਲੋ ਜੀ, ਹੁਣ ਆਪਣੀ ਆਲਮੋਸਟ ਬਣ ਕੇ ਬਰਫੀ ਤਿਆਰ ਹੋ ਚੁੱਕੀ ਹੈ। ਹੁਣ ਜਿਵੇਂ ਐਜ ਏ ਲਾਈਕ ਤੁਸੀਂ ਇਹਦੇ ਪੀਸ ਚਾਹੁੰਦੇ ਹੋ ਛੋਟੇ ਵੱਡੇ, ਉਹ ਤੁਸੀਂ ਆਪਣੇ ਮੁਤਾਬਕ ਕੱਟ ਸਕਦੇ ਹੋ। ਤੁਹਾਡੇ ਘਰੇ ਮਹਿਮਾਨ ਆਉਂਦੇ ਆ, ਜੋ ਵੀ ਆਉਂਦੇ ਆ, ਤੁਸੀਂ ਉਹਨਾਂ ਨੂੰ ਪਰੋਸ ਸਕਦੇ ਹੋ। ਲਓ ਜੀ, ਬਹੁਤ ਸੋਹਣੀ ਬਰਫੀ ਬਣ ਕੇ ਤਿਆਰ ਹੋ ਚੁੱਕੀ ਆ। ਹੁਣ ਆਪਾਂ ਇਹਦੇ ਛੋਟੇ ਛੋਟੇ ਪੀਸ ਕੱਟਾਂਗੇ, ਜੋ ਕਿ ਖਾਣ ਵਿੱਚ ਤੁਹਾਨੂੰ ਇੰਨਾ ਆਨੰਦ ਆਊਗਾ ਨਾ, ਵਧੀਆ ਲੱਗੂਗਾ, ਤੁਸੀਂ ਮੁੜ ਮੁੜ ਕੇ ਯਾਦ ਕਰੋਗੇ।
ਟਾਹਲੀ ਟੁੱਟੇ ਫੁੱਲ ਵਰਗੇ,
ਚਲੋ ਠੀਕ ਆ ਦੋਸਤੋ, ਆਪਣੀ ਆਲਮੋਸਟ ਬਰਫੀ ਬਣ ਕੇ ਤਿਆਰ ਹੋ ਚੁੱਕੀ ਆ।
ਅਸੀਂ ਟਾਹਣੀ ਟੁੱਟੇ ਫੁੱਲ ਵਰਗੇ।
ਹੁਣ ਆਪਾਂ ਇਹਦੇ ਛੋਟੇ ਛੋਟੇ ਪੀਸ ਕੱਟ ਲਾਂਗੇ, ਜਿਵੇਂ ਕਿ ਤੁਸੀਂ ਇੱਕ ਨਾਈਫ ਲੈ ਕੇ ਨਾ ਛੋਟੇ ਛੋਟੇ ਇਹਦੇ ਪੀਸ ਆਪਦੀ ਅਕੋਰਡਿੰਗ ਤੁਸੀਂ ਕੱਟ ਸਕਦੇ ਹੋ, ਜਿਵੇਂ ਤੁਹਾਨੂੰ ਵਧੀਆ ਲੱਗਦਾ।
ਤੁਸੀਂ ਕਹਿਣਾ ਹੇਠ ਦੱਬ ਜਾਣਾ, ਸਾਡੀ ਬਾਤ ਨਾ ਕਿਸੇ ਨੇ ਪੁੱਛਣੀ ਐ। ਰੱਬ ਜਾਣੇ ਅਸੀਂ ਨੀ ਪਤਾ ਕਿਹੜੇ ਰਾਹ ਜਾਣਾ।
ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ ਬਹੁਤ ਹੀ ਜਲਦੀ।
ਜ਼ਿੰਦਗੀ ਦੇ ਪੈਂਡੇ ਲੰਬੇ ਨੇ, ਫਿਰ ਪੁੱਛ ਕੇ ਦੱਸ ਰਾਹ ਕੀ ਲੈਣਾ।
ਇਸੇ ਤਰ੍ਹਾਂ ਵੀਡੀਓ ਨੂੰ ਪਿਆਰ ਦਿੰਦੇ ਰਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹੋ ਅਤੇ ਲਾਈਕ ਸ਼ੇਅਰ ਕਰਦੇ ਰਹੋ।
ਸਾਡੀ ਆਖਰੀ ਗੱਡੀ ਨੇ ਨੀ ਇੱਕ ਦਿਨ ਆਪਣਾ ਸਟੇਸ਼ਨ ਛੱਡ ਕੇ ਤੁਰ ਜਾਣਾ।
ਮਿਲਦੇ ਹਾਂ ਜੀ ਬਹੁਤ ਹੀ ਜਲਦੀ ਕਿਸੇ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ।
ਅਸੀਂ ਟਾਹਲੀ ਟੁੱਟੇ ਫੁੱਲ ਵਰਗੇ, ਸਾਡਾ ਹਾਲ ਪੁੱਛ ਕੇ ਦੱਸ ਤੂੰ ਲੈਣਾ। ਹਵਾ ਚੱਲੀ ਤਾਂ ਫੁੱਲ ਵੀ ਟੁੱਟੇ, ਚੁੱਕ ਚੁੱਕ ਝੋਲੀ ਪਾਉਂਦਾ। ਯਾਦ ਤੇਰਾ ਕੱਲਾ ਬੈਠਾ ਗੀਤ ਲਿਖਦਾ ਤੇ ਗਾਉਂਦਾ, ਯਾਦ ਤੇਰਾ ਕੱਲਾ ਬੈਠਾ ਗੀਤ ਲਿਖਦਾ ਤੇ ਗਾਉਂਦਾ। ਕੌਣ ਸੁਣੂ ਗੀਤ ਮੇਰੇ ਇਹੀ ਕਹਿ ਕੇ ਅੱਜ ਮੁੱਕ ਚੱਲੇ। ਅਸੀਂ ਟਾਹਣੀ ਟੁੱਟੇ ਫੁੱਲ ਅੱਜ ਟੁੱਟ ਚੱਲੇ, ਸੀ ਟਾਹਣੀ ਉਹ ਟੁੱਟੇ ਫੁੱਲ ਅੱਜ ਟੁੱਟ ਚੱਲੇ।